ਜਾਗੋ ਪਿੰਡੋ ਪਿੰਡੀ ਕਿਵੇਂ ਗਈ ਜੋੜੀ ਪਾਸੋਂ ਜਾਗੋ ਐਦਾਂ ਸੁਣੋ।
ਸਿੰਘਾਂ ਜਾਗ ਪਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲੇ ਸੰਤਾਂ ਨੇ ਨਿਊ ਕਰਕੇ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਨਰਕ ਧਾਰੀ ਗੁਰ ਬਚਨਾ ਪਾਪੀ ਜਾਗੋ ਨੇ ਭੜਕਾਤਾ।
ਨਰਕ ਤਾਰੀ ਗੁਰ ਬਚਨਾ ਪਾਪੀ ਜਾਗੋ ਨੇ ਭੜਕਾਤਾ।
ਗੁਰੂ ਗ੍ਰੰਥ ਦੀ ਕਰੇ ਬੇਅਦਬੀ ਗੋਲੀਆਂ ਮਾਰ ਉਡਾਤਾ।
ਗੁਰੂ ਗ੍ਰੰਥ ਦੀ ਕਰੇ ਬੇਅਦਬੀ ਗੋਲੀਆਂ ਮਾਰੀ ਉਡਾਤਾ।
ਉਹ ਆਪ ਗੁਰੂ ਬਣ ਬੈਠਾ ਸੀ, ਉਹ ਆਪ ਗੁਰੂ ਬਣ ਬੈਠਾ ਸੀ, ਉਹ ਉਸ ਦੀ ਅਲਖ ਮਕਾਈਆ ਵੀ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲੇ ਸੰਤਾਂ ਨੇ ਨਿਊ ਕਰਕੇ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਫਿਰ ਦੂਜਾ ਨੰਬਰ ਇਸ ਜਾਗੋ ਰਾਣੀ ਤੇ ਲਾਲਾ ਜੀ ਦਾ ਲਾਇਆ। ਦੂਜਾ ਨੰਬਰ ਇਸ ਜਾਗੋ ਰਾਣੀ ਲਾਲਾ ਜੀ ਦਾ ਲਾਇਆ।
ਦੂਜਾ ਨੰਬਰ ਇਸ ਜਾਗੋ ਰਾਣੀ ਉਹ ਲਾਲਾ ਜੀ ਦਾ ਲਾਇਆ।
ਉਲਟ ਸਿੰਘਾਂ ਦੇ ਜ਼ਹਿਰ ਗਲੱਛੇ ਉਸ ਨੂੰ ਜਾ ਸਮਝਾਇਆ।
ਉਲਟ ਸਿੰਘਾਂ ਦੇ ਜ਼ਹਿਰ ਗੁਲੱਛੇ ਉਸ ਨੂੰ ਜਾ ਸਮਝਾਇਆ।
ਉਹ ਲੁਧਿਆਣੇ ਦੇ ਲਾਗੇ ਸਿੰਘਾਂ ਜਾਗੋ ਆਣ ਮਲਾਈਆ ਵੀ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲੇ ਸੰਤਾਂ ਨੇ ਨਿਊ ਕਰਕੇ ਕਲਾਈਆ।
ਓ ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਜਿਹਾ ਰੰਗ ਚੜਾਇਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਓ ਲਾਲ ਰੰਗ ਚੜਾਇਆ।
ਉਲਟ ਸਿੰਘਾਂ ਦੇ ਬਚਨ ਨਾ ਕਰੀਏ ਉਸ ਨੂੰ ਜਾ ਸਮਝਾਇਆ।
ਉਲਟ ਸਿੰਘਾਂ ਦੇ ਬਚਨ ਨਾ ਕਰੀਏ ਓਏ ਉਸ ਨੂੰ ਜਾ ਸਮਝਾਇਆ।
ਉਹ ਕੜਾਕ ਸ਼ਹਿਰਾ ਇੱਥੇ ਰਹਿਣਾ, ਕੜਾਕ ਸ਼ਹਿਰਾ ਇੱਥੇ ਰਹਿਣਾ, ਤੇਰੀ ਸ਼ਾਮ ਤੇ ਆਈਆ ਵੀ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲੇ ਸੰਤਾਂ ਨੇ ਨਿਊ ਕਰਕੇ ਕਲਾਈਆ।
ਓ ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਪੁਤਲੀ ਘਰ ਕੋਲ ਜਾਗੋ ਪਹੁੰਚੀ, ਹੱਸਦੀ ਨੱਚਦੀ ਟੱਪਦੀ।
ਉਹ ਪੁਤਲੀ ਘਰ ਕੋ ਜਾਗੋ ਪਹੁੰਚੀ, ਹੱਸਦੀ ਨੱਚਦੀ ਟੱਪਦੀ।
ਉਹ ਦਰਸ਼ਨ ਦੇ ਕੇ ਗਈ ਸਭਨਾਂ ਨੂੰ, ਗੱਲ ਕਰਾਂ ਨਾ ਗੱਪ ਦੀ।
ਦਰਸ਼ਨ ਦੇ ਕੇ ਗਈ ਸਭਨਾਂ ਨੂੰ, ਉਹ ਗੱਲ ਨਾ ਕਰਾਂ ਗੱਪ ਦੀ।
ਉਹ ਹੌਲਦਾਰ ਦੇ ਚੁੱਕ ਤੇ ਚੌਂਟੇ ਫੀਤੀ ਤੁਰਤ ਲਗਾਈਆ ਵੀ ਹੁਣ ਜਾਗੋ ਆਈਆ।
ਆ ਕਿੱਧਰੋਂ ਆਈਆ?
ਭਿੰਡਰਾਂ ਵਾਲੇ ਸੰਤਾਂ ਨੇ ਨਿਊ ਕਰਕੇ ਕਲਾਈਆ।
ਉਹ ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਠਾਈਆ।
ਕਈ ਵਾਰ ਇਹ ਜਾਗੋ ਰਾਣੀ ਵਿੱਚ ਬੱਸਾਂ ਦੇ ਚੜ ਜੇ, ਤੇ ਗੁੱਸੇ ਦੇ ਵਿੱਚ ਆਈ ਕਈਆਂ ਦਾ ਕੀਰਤਨ ਸੋਲਾ ਪੜ ਜੇ। ਕਈ ਵਾਰ ਇਹ ਜਾਗੋ ਰਾਣੀ ਵਿੱਚ ਬੱਸਾਂ ਦੇ ਚੜ ਜੇ,
ਉਹ ਕਈ ਵਾਰੀ ਏ ਜਾਗੋ ਰਾਣੀ ਉਹ ਵਿੱਚ ਬੱਸਾਂ ਦੇ ਚੜ ਜੇ।
ਉਹ ਗੁੱਸੇ ਦੇ ਵਿੱਚ ਆਈ ਕਈਆਂ ਦਾ ਕੀਰਤਨ ਸੋਲਾ ਪੜ ਜੇ।
ਗੁੱਸੇ ਦੇ ਵਿੱਚ ਆਈ ਕਈਆਂ ਦੇ ਉਹ ਕੀਰਤਨ ਸੋਲਾ ਪੜ ਜੇ।
ਉਹ ਜੇ ਨਾ ਸਾਨੂੰ ਹੱਕ ਮਿਲੇ ਤਾਂ ਸਮਝੋ ਸ਼ਾਂਤੀ ਆਈਆ ਵੀ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲੇ ਸੰਤਾਂ ਨੇ ਨਿਊ ਕਰਕੇ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਠਾਈਆ।
ਡੀਐਸਪੀ ਗੁਰਬਚਨਾ ਪਾਪੀ ਨਜ਼ਰ ਜਾਗੋ ਦੀ ਪੈ ਗਿਆ।
ਡੀਐਸਪੀ ਗੁਰਬਚਨਾ ਪਾਪੀ ਉਹ ਨਜ਼ਰ ਜਾਗੋ ਦੀ ਪੈ ਗਿਆ।
ਉਹ ਆਪ ਤੇ ਮਰਨਾ ਸੀ ਪਾਪੀ ਨੇ, ਟੱਬਰ ਲੈ ਕੇ ਬਹਿ ਗਿਆ।
ਆਪ ਤੇ ਮਰਨਾ ਸੀ ਪਾਪੀ ਨੇ ਉਹ ਟੱਬਰ ਲੈ ਕੇ ਬਹਿ ਗਿਆ।
ਉਹ ਧੀਆਂ ਪੁੱਤਰ ਸਣੇ ਵੈਫ ਦੇ, ਧੀਆਂ ਪੁੱਤਰ ਸਣੇ ਵੈਫ ਦੇ, ਕੀਤੀ ਤੁਰਤ ਸਫਾਈਆ ਵੀ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲੇ ਸੰਤਾਂ ਨੇ ਨਿਊ ਕਰਕੇ ਕਲਾਈਆ।
ਉਹ ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਠਾਈਆ।
ਉਹ ਕਰੇ ਉਡੀਕਾਂ ਇੱਕ ਦਿਨ ਜਾਗੋ, ਕਰੇ ਉਡੀਕਾਂ ਕਿਸ ਦਿਨ ਜਾਗੋ, ਸਮਾਂ ਸੁਭਾਗਾ ਆਏ।
ਹਾ ਕਰੇ ਉਡੀਕਾਂ ਜਾਗੋ ਇੱਕ ਦਿਨ ਉਹ ਸਮਾਂ ਸੁਭਾਗਾ ਆਏ।
ਕੁੱਲ ਮਾਮਲਾ ਸਿਰ ਤੋਂ ਜਾਗੋ ਪਲ ਵਿੱਚ ਧਾਰ ਵਿਖਾਏ।
ਉਹ ਕੁੱਲ ਮਾਮਲਾ ਸਿਰ ਤੋਂ ਜਾਗੋ ਉਹ ਪਲ ਵਿੱਚ ਭਾਰ ਲੰਘਾਵੇ।
ਉਹ ਇਕੱਤੀ ਸੀ ਅਕਤੂਬਰ ਜਿਸ ਦਿਨ, ਇਕੱਤੀ ਸੀ ਅਕਤੂਬਰ ਜਿਸ ਦਿਨ ਇੰਦਰਾ ਗਾਂਧੀ ਭੜਕਾਈ ਆ ਵੀ ਹੁਣ ਜਾਗੋ ਆਈ ਆ।
ਕਿੱਧਰੋਂ ਆਈਆ?
ਭਿੰਡਰਾਂ ਵਾਲੇ ਸੰਤਾਂ ਨੇ ਨਿਊ ਕਰਕੇ ਕਲਾਈਆ।
ਉਹ ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਠਾਈਆ।
ਫਿਰ ਦੋ ਖਾਲਸੇ ਜਾਗੋ ਲੈ ਕੇ ਤੇ ਸ਼ਹਿਰ ਬਟਾਲੇ ਆਏ। ਦੋ ਖਾਲਸੇ ਜਾਗੋ ਲੈ ਕੇ ਸ਼ਹਿਰ ਬਟਾਲੇ ਆਏ।
ਉਹ ਦੋ ਖਾਲਸੇ ਜਾਗੋ ਲੈ ਕੇ ਉਹ ਸ਼ਹਿਰ ਬਟਾਲੇ ਆਏ।
ਉਹ ਮੱਥਾ ਟੇਕ ਕੇ ਡੇਰਾ ਸਾਹਿਬ ਤੇ ਕਈ ਜ਼ਾਲਮ ਭੜਕਾਏ।
ਮੱਥਾ ਟੇਕ ਕੇ ਡੇਰਾ ਸਾਹਿਬ ਤੇ ਉਹ ਕਈ ਜ਼ਲਮ ਭੜਕਾਏ।
ਉਹ ਸ਼ਿਵ ਸੈਨਾ ਜੋ ਫਿਰੇ ਭੂਤਰੀ, ਬਾਂਦਰ ਸੈਨਾ ਫਿਰੇ ਭੂਤਰੀ, ਸੜਕਾਂ ਉੱਤੇ ਵਿਛਾਈਆ ਵੀ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਵਾਲੇ ਸੰਤਾਂ ਨੇ ਨਿਊ ਕਰਕੇ ਕਲਾਈਆ।
ਉਹ ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਠਾਈਆ।
ਫਿਰ ਸਾਹ ਲੈਣ ਲਈ ਜਾਗੋ ਰਾਣੀ ਤੇ ਮਾਣੋ ਚਾਲ ਖਲੋਗੀ, ਤੇ ਸੀ ਆਰ ਪੀ ਆਣ ਮੋਟਰ ਦੇ ਚਾਰ ਚਫੇਰੇ ਹੋ ਗਈ। ਹਾਂ, ਸਾਹ ਲੈਣ ਲਈ ਜਾਗੋ ਇੱਕ ਦਿਨ ਮਾਣੋ ਚਾਲ ਖਲੋਗੀ।
ਸਾਹ ਲੈਣ ਲਈ ਜਾਗੋ ਇੱਕ ਦਿਨ ਉਹ ਮਾਣੋ ਚਾਲ ਖਲੋਗੀ।
ਉਹ ਸੀ ਆਰ ਪੀ ਆਣ ਮੋਟਰ ਦੇ ਚਾਰ ਚਫੇਰੇ ਹੋ ਗਈ।
ਸੀ ਆਰ ਪੀ ਆਣ ਮੋਟਰ ਤੇ ਉਹ ਚਾਰੇ ਪਾਸੇ ਹੋ ਗਈ।
ਉਹ ਛਾਲਾਂ ਮਾਰ ਪੁਲਿਸ ਦੌੜ ਗਈ।
ਓ
ਓ ਛਾਲਾਂ ਮਾਰ ਪੁਲਿਸ ਦੌੜ ਗਈ ਜਦੋਂ ਛਿੱਟੇ ਨੇ ਕਮਾਈਆ ਵੀ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲੇ ਸੰਤਾਂ ਨੇ ਨਿਊ ਕਰਕੇ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਠਾਈਆ।
ਇਹ ਕਹੇ ਜਗੀਰ ਤੇ ਮਸਤ ਸੁਲੱਖਣੇ, ਜਾਗੋ ਬੜੀ ਪਿਆਰੀ। ਜਾਗੋ ਬੋਲਣ ਵਾਲਿਆਂ ਨੂੰ ਪਟਾ ਵੀ ਬੜਾ ਫਿਰਦਾ।
ਕਏ ਜਗੀਰ ਤੇ ਮਸਤ ਸੁਲੱਖਣੇ ਜਾਗੋ ਬੜੀ ਪਿਆਰੀ।
ਉਹ ਕਹੇ ਜਗੀਰ ਤੇ ਮਸਤ ਸੁਲੱਖਣੇ, ਉਹ ਜਾਗੋ ਬੜੀ ਪਿਆਰੀ।
ਉਹ ਨਿਰਮਲ ਜੇ ਜਰਨੈਲਾਂ ਦੇ ਨਾਲ ਰੱਖਦੀ ਫੁੱਲ ਤਿਆਰੀ।
ਉਹ ਨਿਰਮਲ ਜੇਜਰ ਨੈਲਾ ਤਾਈ ਰੱਖਦੀ ਫੁੱਲ ਤਿਆਰੀ।
ਜਿਸ ਵੇਲੇ ਕੋਈ ਸ਼ੱਕ ਪਵੇ ਤਾਂ,
ਆ
ਜਿਸ ਵੇਲੇ ਕੋਈ ਸ਼ੱਕ ਪਵੇ ਤਾਂ ਉਸੇ ਪਾਸੇ ਧਾਈਆ ਵੀ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਭਿੰਡਰਾਂ ਵਾਲੇ ਸੰਤਾਂ ਨੇ ਨਿਊ ਕਰਕੇ ਗਲਾਈਆ,
ਉਹ ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਮਗਰ ਬਿਠਾਈਆ।